ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਆਏ ਸੀ ਰੋਪੜ ਮਹਾਰਾਜਾ ਰਣਜੀਤ ਸਿੰਘ ਪਾਰਕ ਤੇ ਖਿਆਲ ਉੱਠਿਆ ਮਨ ਦੇ ਵਿੱਚ ਕਿ ਪ੍ਰਮਾਤਮਾ ਨੇ ਮਨੁੱਖ ਨੂੰ ਇਹ ਜਿਹੜੀ ਦਾਤ ਦਿੱਤੀ ਹੈ ਸਰੀਰ ਰੂਪੀ, ਇਹ ਬੜੀ ਅਮੋਲਕ ਦਾਤ ਹੈ। ਬੰਦੇ ਨੇ ਇਸ ਸਰੀਰ ਦੇ ਉੱਪਰ ਧਿਆਨ ਦੇਣਾ ਚਾਹੀਦਾ। ਦਿਨ ਵਿੱਚ ਜੇ ਸਾਨੂੰ ਚੌਵੀ ਘੰਟੇ ਮਿਲੇ ਨੇ ਤੇ ਅਸੀਂ ਤੇਈ ਘੰਟੇ ਹੀ ਸਮਝੀਏ। ਇੱਕ ਘੰਟਾ ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਪਹਿਲੇ ਸਮੇਂ ਵਿੱਚ ਕੰਮਕਾਰ ਬਹੁਤ ਹੁੰਦੇ ਸੀ, ਕੱਪੜੇ ਹੱਥੀਂ ਧੋਣੇ, ਹੁਣ ਮਸ਼ੀਨ ਆ ਗਈ, ਪਾਣੀ ਬਾਹਰੋਂ ਲਿਆਉਣਾ, ਹੁਣ ਮੋਟਰ ਦਾ ਬਟਨ ਦਬਾਓ, ਪਾਣੀ ਭਰ ਲਿਆ। ਹੁਣ ਕੰਮਕਾਰ ਖਤਮ ਹੋਏ ਨੇ, ਹੁਣ ਖਾਣ ਪੀਣ ਨੂੰ ਵੈਰਾਈਟੀਆਂ ਆ ਗਈਆਂ ਨੇ ਵੱਖਰੀਆਂ ਵੱਖਰੀਆਂ, ਤੇ ਅਸੀਂ ਧਿਆਨ ਦਿੰਦੇ ਨਹੀਂ, ਖਾਈ ਜਾਂਦੇ ਆ। ਮਾਲਕ ਜੀ ਕਹਿੰਦੇ ਨੇ ਕਹਿੰਦੇ ਨੇ ਖਾਤ ਪੀਤ ਅਨੇਕ ਬਿੰਜਨ ਜੈਸੇ ਭਾਰ ਬਾਹਕ ਖੋਤ। ਜਿਵੇਂ ਖੋਤਾ ਇੱਕ ਭਾਰ ਚੱਕੀ ਫਿਰਦਾ ਹੈ ਔਰ ਖਾਈ ਪੀ ਜਾਂਦਾ ਹੈ, ਤੇ ਅਸੀਂ ਸਰੀਰ ਵੱਲ ਬਿਲਕੁਲ ਕੇਅਰ ਨਹੀਂ ਕਰਦੇ। ਇਸ ਸਰੀਰ ਨੂੰ ਡਸਟਬਿਨ ਨਾ ਸਮਝੋ, ਹਰ ਬਿਮਾਰੀ ਮੂੰਹ ਦੇ ਰਾਹੀਂ ਲੱਗਦੀ ਹੈ। ਵੱਧਦੇ ਹੋਏ ਪੈਟਰੋਲ ਦਾ ਤੇ ਵੱਧਦੇ ਹੋਏ ਪੇਟ ਦਾ ਇੱਕੋ ਇਲਾਜ ਹੈ, ਉਹ ਹੈ ਸਾਈਕਲ। ਨਾਲੇ ਇਹਦੇ ਨਾਲ ਪ੍ਰਦੂਸ਼ਣ ਵੀ ਨਹੀਂ ਹੁੰਦਾ। ਆਪਣੇ ਕੰਮਕਾਰ ਹੈ ਜਿਹੜੇ ਉਹ ਸਾਈਕਲ ਤੇ ਕਰਿਆ ਕਰੀਏ। ਕਿਸੇ ਨੇ ਮੇਰੇ ਤੋਂ ਇੱਕ ਸਵਾਲ ਪੁੱਛਿਆ, ਸਵਾਲ ਪੁੱਛਿਆ, ਕਹਿੰਦੇ ਜੀ ਕਿ ਦੇਵੀ ਦੇਵਤਿਆਂ ਨੂੰ ਮੰਨਣਾ ਚਾਹੀਦਾ ਹੈ? ਤੇ ਮੈਨੂੰ ਗੁਰਬਾਣੀ ਦਾ ਇੱਕ ਫਰਮਾਨ ਚੇਤੇ ਆਇਆ, ਤਾਂ ਗੁਰਬਾਣੀ ਦੇ ਫਰਮਾਨ, ਦੇਵੀ ਦੇਵਾ ਕਿਉ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਵੀ ਦੇਵੀ ਦੇਵਤਿਆਂ ਨੂੰ ਅਸੀਂ ਪੂਜਦੇ ਹਾਂ ਤਾਂ ਕੀ ਮੰਗਣਗੇ ਤੇ ਕੀ ਦੇ ਸਕਦੇ ਨੇ ਉਹ? ਗੁਰਬਾਣੀ ਦੇ ਵਿੱਚ ਫਿਰ ਦੂਜਾ ਜਵਾਬ, ਇਸ ਦੇਹੀ ਕੋ ਸਿਮਰੈ ਦੇਵ। ਜਿਹੜੇ ਦੇਵਤੇ ਵੀ ਨੇ ਇਸੇ ਸਰੀਰ ਨੂੰ ਸਿਮਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਇਸੇ ਸਰੀਰ ਦੇ ਰਾਹੀਂ ਅਸੀਂ ਪਰਮਾਤਮਾ ਨੂੰ ਚੇਤੇ ਕਰ ਸਕਦੇ ਹਾਂ। ਇਹ ਬੜੀ ਅਮੋਲਕ ਦਾਤ ਹੈ ਸਾਡੀ। ਪੜ੍ਹਦੇ ਹਾਂ ਆਪਾਂ ਭਈ ਪ੍ਰਾਪਤ ਮਾਨੁਖ ਦੇਹੁਰੀਆ, ਇਹਦਾ ਸਾਨੂੰ ਬੜਾ ਧਿਆਨ ਰੱਖਣਾ ਚਾਹੀਦਾ ਹੈ। ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ। ਕਿਉਂਕਿ ਮਾਲਕ ਨੇ ਜਿਹੜੇ ਇਹ ਸਰੀਰ ਦੇ ਜਿੰਨੇ ਵੀ ਸਾਡੇ ਇਹ ਲਾਏ ਨੇ ਪੁਰਜੇ, ਇਹ ਨਾਲ ਹੀ ਇੱਕ ਕੰਪਨੀ ਹੈ, ਫੈਕਟਰੀ ਹੈ ਸਵਰਾਜ ਮਾਜਦਾ ਜੀ, ਉਹਦੇ ਬੱਸਾਂ ਤਿਆਰ ਹੁੰਦੀਆਂ ਨੇ, ਉਹਨਾਂ ਦੀਆਂ ਬਾਡੀ, ਉਹਦੇ ਫੀਚਰਸ ਵਗੈਰਾ ਸਭ ਕੁਝ ਇੱਕੋ ਹੀ ਨੇ, ਪਰ ਮਾਲਕ ਨੇ ਨੈਣ, ਨਕਸ਼, ਅਕਸ਼ ਸਭ ਕੁਝ ਵੱਖਰੇ ਵੱਖਰੇ ਰੱਖੇ ਹੋਏ ਨੇ। ਗੁਰੂ ਸਾਹਿਬ ਜੀ ਕਹਿੰਦੇ ਨੇ, ਅਨਿਕ ਭਾਂਤ ਕਰ ਮਣੀਏ ਸਾਜੇ, ਕਾਚੇ ਤਾਗ ਪਰੋਈ, ਟੂਟ ਜਾਏਗੋ ਸੂਤ ਬਾਪੁਰੇ, ਫਿਰ ਪਾਛੇ ਪਛਤੋਈ। ਇਹ ਜਿਹੜੇ ਅੱਖਾਂ, ਨੱਕ, ਕੰਨ ਬੜੇ ਪ੍ਰਕਾਰ ਦੇ ਇੱਕ ਸਾਡੇ ਮਣਕੇ ਨੇ ਔਰ ਤੇ ਕੱਚੇ ਧਾਗੇ ਵਿੱਚ ਸੂਤ ਵਿੱਚ ਪਰੋਏ ਹੋਏ ਨੇ।
ਜੇ ਅਸੀਂ ਕੇਅਰ ਨਹੀਂ ਕਰਦੇ ਇਹਨਾਂ ਦੀ, ਜਿਸ ਦਿਨ ਇਹ ਸੂਤ ਟੁੱਟ ਜਾਣਾ ਤਾਂ ਫਿਰ ਕੀ ਹੋਣਾ ਨੁਕਸਾਨ। ਦੇਖੋ ਨਾ, ਜਿਸ ਇਨਸਾਨ ਦਾ ਸਰੀਰ ਨਾ ਠੀਕ ਹੋਵੇ ਉਸ ਨੂੰ ਭੁੱਖ ਤੱਕ ਨਹੀਂ ਲੱਗਦੀ, ਉਹਦਾ ਕੁਝ ਖਾਣ ਦਾ ਮਨ ਨਹੀਂ ਕਰਦਾ, ਉਹਦਾ ਕਿਸੇ ਨਾਲ ਗੱਲਬਾਤ ਕਰਨ ਦਾ ਮਨ ਨਹੀਂ ਕਰਦਾ। ਮੇਰਾ ਇੱਕ ਦੋਸਤ ਸੀਗਾ, ਉਹਨੂੰ ਕੋਈ ਬਿਮਾਰੀ ਲੱਗੀ ਸੀ। ਉਹ ਪਹਿਲਾਂ ਬਹੁਤ ਕਿਤਾਬ ਪੜ੍ਹਦਾ ਹੁੰਦਾ ਸੀ। ਇੱਕ ਦਿਨ ਮੈਂ ਉਹਨੂੰ ਕਿਤਾਬ ਦੇਣ ਵਾਸਤੇ ਗਿਆ ਤਾਂ ਉਹ ਕਹਿੰਦਾ, ਬਸ ਹੁਣ ਮੇਰੇ ਤੋਂ ਪੜ੍ਹ ਨਹੀਂ ਹੁੰਦੀ, ਮਾਫੀ ਚਾਹੁੰਦਾ ਮੈਂ। ਤੇ ਜਦੋਂ ਤੱਕ ਸਾਡਾ ਸਰੀਰ ਵਧੀਆ ਹੈ ਨਾ, ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਇਸ ਸਰੀਰ ਦੇ ਰਾਹੀਂ ਸੇਵਾ ਕਰ ਸਕਦੇ ਹਾਂ, ਇਸ ਸਰੀਰ ਦੇ ਰਾਹੀਂ ਕੁਝ ਵਧੀਆ ਖਾ ਪੀ ਸਕਦੇ ਹਾਂ ਜਾਂ ਪੜ੍ਹ ਲਿਖ ਸਕਦੇ ਹਾਂ, ਬਹੁਤ ਕੁਝ ਕਰ ਸਕਦੇ ਹਾਂ। ਪਰ ਸਾਨੂੰ ਸਰੀਰ ਦੀ ਕੇਅਰ ਕਰਨੀ ਬੜੀ ਜ਼ਰੂਰੀ ਹੈ। ਇਹ ਸਰੀਰ ਉੱਪਰ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਤੇ ਇਸੇ ਲਈ ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਸਾਨੂੰ ਆਪਣੇ ਸਰੀਰ ਦੇ ਉੱਪਰ ਸਮਾਂ ਦੇਣਾ ਚਾਹੀਦਾ ਹੈ, ਕਿਉਂਕਿ ਗੁਰੂ ਪਾਤਸ਼ਾਹ ਜੀ ਕਹਿੰਦੇ, ਨੈਣੋ ਨੀਰ ਬਹਿ ਤਨ ਕੀਨਾ ਕੀਨਾ ਭਏ ਕੇਸ ਦੁਦਵਾਨੀ। ਕਹਿਣ ਦਾ ਭਾਵ ਕਿ ਜਦੋਂ ਅੱਖਾਂ ਦੇ ਵਿੱਚੋਂ ਰੋਸ਼ਨੀ ਖਤਮ ਹੋ ਗਈ, ਜਦੋਂ ਸਾਡੇ ਕੰਨਾਂ ਨੂੰ ਸੁਣਨਾ ਬੰਦ ਹੋ ਜੇ, ਜਦੋਂ ਸਾਡੀ ਜੀਭ ਬੋਲਣਾ ਬੰਦ ਕਰ ਦੇ, ਫਿਰ ਅਸੀਂ ਕੀ ਕਰ ਸਕਦੇ ਹਾਂ? ਜੇ ਸਾਡਾ ਸਰੀਰ ਵਧੀਆ ਹੋਵੇਗਾ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ, ਕਿਉਂਕਿ ਜਿਸ ਮਾਲਕ ਨੇ ਸਰੀਰ ਬਖਸ਼ਿਆ ਉਹੀ ਇਹਦੇ ਬਾਰੇ ਜਾਣਦਾ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਜਿਹਨੇ ਇਹ ਤਨ, ਇਹ ਮਨ, ਧਨ, ਉਹਦੇ ਤੋਂ ਸਿਆਣਾ ਕੋਈ ਨਹੀਂ ਹੈ। ਤੇ ਤੂੰ ਇਹ ਸੰਸਾਰ ਦੇ ਵਿੱਚ ਆਇਆ, ਉਹਦਾ ਨਾਮ ਜਪ, ਉਹਦੀ ਬੰਦਗੀ ਕਰ, ਉਹਨੂੰ ਧਿਆ। ਤੈਨੂੰ ਮਾਲਕ ਨੇ ਇਹੀ ਮੌਕਾ ਦਿੱਤਾ। ਜਾਨਵਰਾਂ 'ਚ ਚੇਤਨ ਸ਼ਕਤੀ ਨਹੀਂ ਹੁੰਦੀ, ਸਿਰਫ ਤੇ ਸਿਰਫ ਬੰਦੇ ਦੇ ਵਿੱਚ ਚੇਤਨ ਸ਼ਕਤੀ ਹੁੰਦੀ ਹੈ। ਤੇ ਮਨ ਕੀਤਾ ਪਾਰਕ ਦੇ ਵਿੱਚ ਆਏ ਆ ਤੇ ਕੁਝ ਸੰਗਤ ਤੱਕ ਸੰਦੇਸ਼ ਪੁਜਾ ਦਈਏ ਗੁਰੂ ਸਾਹਿਬ ਜੀ ਦਾ। ਤੇ ਇਸ ਕਰਕੇ ਇਹ ਛੋਟੀ ਜਿਹੀ ਵੀਡੀਓ ਬਣਾਉਣ ਦਾ ਉਪਰਾਲਾ ਸੀ ਸਾਡਾ ਇਸ ਕਿ ਅਸੀਂ ਆਪਣੇ ਸਰੀਰ ਦੀ ਕੇਅਰ ਕਰੀਏ, ਆਪਣੇ ਸਰੀਰ ਦਾ ਧਿਆਨ ਰੱਖਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।